ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਆਏ ਹੋ। ਅੱਜ ਇੱਕ ਬੜੇ ਅਹਿਮ ਮਸਲੇ ਤੇ ਇਹ ਪ੍ਰੈਸ ਕਾਨਫਰੰਸ ਸੱਦੀ ਹੈ, ਕਿਉਂਕਿ ਕੱਲ੍ਹ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਗਤਾਂ ਵੱਲੋਂ ਮਾਘੀ ਦਾ ਦਿਹਾੜਾ ਜਿਹੜਾ ਹੈ ਉਹ ਮਨਾਇਆ ਗਿਆ ਤੇ ਉੱਥੇ ਇੱਕ ਗੱਲ ਬੜੀ ਦੇਖਣ ਨੂੰ ਮਿਲੀ ਵੀ ਬਾਦਲ ਦਲ ਵੱਲੋਂ ਸਿੱਧਾ ਜਿਹੜਾ ਹੈ ਰੈਲੀ ਕਰਕੇ ਇੱਕ ਰੂਪ 'ਚ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਗਿਆ ਉੱਥੇ। ਮੈਂ ਵਿਸਥਾਰ ਵਿੱਚ ਤੁਹਾਨੂੰ ਦੱਸੂੰਗਾ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਉਹ ਚੈਲੰਜ ਕੀਤਾ ਹੈ ਤੇ ਤੁਸੀਂ ਦੇਖੋਗੇ ਵੀ ਜਿਹੜੇ ਵੀ ਚੰਗੀ ਪੰਥਕ ਸੋਚ ਰੱਖਣ ਵਾਲੇ ਆਗੂ ਸੀ ਬਾਦਲ ਦਲ ਦੇ ਵੀ, ਉਹਨਾਂ ਦੀ ਗੈਰ ਹਾਜ਼ਰੀ ਵੀ ਇਹ ਸਾਬਤ ਕਰਦੀ ਹੈ ਵੀ ਕਿਤੇ ਨਾ ਕਿਤੇ ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਇਹ ਜੋ ਕਰ ਰਹੇ ਨੇ ਇਹ ਪੰਥ ਵਿਰੋਧੀ ਹੈ ਤੇ ਉਹਨਾਂ ਨੇ ਉਸ ਚੀਜ਼ 'ਚ ਸ਼ਮੂਲੀਅਤ ਕਰਨ ਤੋਂ ਜਿਹੜਾ ਹੈ ਪਾਸਾ ਵੱਟ ਕੇ ਆਪਦੀ ਆਪਦਾ ਪੱਖ ਜਿਹੜਾ ਹੈ ਇੱਕ ਪੰਥਕ ਹਿਤੈਸ਼ੀ ਹੋਣ ਦੇ ਨਾਤੇ ਉਹਨਾਂ ਨੇ ਆਪਦਾ ਪੱਖ ਜ਼ਾਹਰ ਕੀਤਾ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਸੀ ਉਹਦੇ ਵਿੱਚ ਬੜਾ ਸਾਫ਼ ਸੀ ਵੀ ਸੱਤ ਮੈਂਬਰੀ ਕਮੇਟੀ ਹੀ ਅਕਾਲੀ ਦਲ ਦੀ ਜਿਹੜੀ ਹੈ ਅਗਲੀ ਚੋਣ ਕਰੇਗੀ ਅਤੇ ਪ੍ਰਧਾਨ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਨਿਭਾਏਗੀ। ਪਰ ਇਹਨਾਂ ਨੇ ਉਹਦੇ ਪੈਰਲਲ ਕਮੇਟੀ ਬਣਾ ਕੇ, ਕਿਉਂਕਿ ਉਸ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਉਹਦੇ ਵਿੱਚ ਇਹਨਾਂ ਨੇ ਰਣੀਕੇ ਜੀ ਨੂੰ ਉਹਦਾ ਜਿਹੜਾ ਇੰਚਾਰਜ ਬਣਾਇਆ। ਹਾਲਾਂਕਿ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਨੂੰ ਇੰਚਾਰਜ ਬਣਾਇਆ ਗਿਆ ਸੀ ਤੇ ਉਹ ਸਿਰਫ ਸੀਗਾ ਵੀ ਨਾ ਕੋਈ ਘੱਟ ਨਾ ਵੱਧ, ਉਹ ਸੱਤ ਮੈਂਬਰ ਹੀ ਸਾਰਾ ਕੁਝ ਦੇਖਣਗੇ। ਤੇ ਇਹਨਾਂ ਨੇ ਉਹ ਮੈਂਬਰ ਜਿਹੜੇ ਕੁਝ ਪਾਏ ਨੇ ਉਹਨਾਂ ਨੂੰ ਵੀ ਗੈਰ ਜ਼ਿੰਮੇਵਾਰੀ ਗੈਰ ਜ਼ਿੰਮੇਵਾਰਾਨਾ ਦੀਆਂ ਥਾਵਾਂ ਤੇ ਉਹਨਾਂ ਦੀ ਜ਼ਿੰਮੇਵਾਰੀ ਲਾ ਕੇ ਸੂਬੇ ਪੰਜਾਬ ਤੋਂ ਬਾਹਰ ਉਹਨਾਂ ਨੂੰ ਵੀ ਜਿਹੜਾ ਹੈ ਸਾਈਡਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਨਾਲੇ ਜਿੰਨਾ ਚਿਰ ਇਹ, ਕਿਉਂਕਿ ਬੜਾ ਕਲੀਅਰ ਸੀ ਇਹ ਹੁਕਮਨਾਮਾ, ਜਿੰਨਾ ਚਿਰ ਸਿੰਘ ਸਾਹਿਬਾਨ ਪੰਜੇ ਬੈਠ ਕੇ ਉਹਦੇ ਉਸ ਹੁਕਮਨਾਮੇ ਨੂੰ ਅਮੈਂਡ ਨਹੀਂ ਕਰਦੇ, ਉਹਨੂੰ ਚੇਂਜ ਨਹੀਂ ਕਰਦੇ, ਓਨਾ ਚਿਰ ਬੜਾ ਕਲੀਅਰ ਹੈ ਵੀ ਇਹੀ ਕਮੇਟੀ ਸਟੈਂਡ ਕਰਦੀ ਹੈ। ਸੋ ਇਹਨਾਂ ਨੇ ਉਸ ਪਵਿੱਤਰ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਬੇਦਾਵਾ ਪਾੜਿਆ ਸੀ, ਉੱਥੇ ਜਾ ਕੇ ਇਹ ਕੌਮ ਦੇ ਨਾਂ ਬੇਦਾਵਾ ਲਿਖ ਕੇ ਆਏ ਨੇ। ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਸਿੱਧਾ ਮੱਥਾ ਲਾਇਆ ਅਤੇ ਹੋਰ ਵੀ ਗੱਲਾਂ ਦੇ ਵਿੱਚ ਤੁਸੀਂ ਦੇਖੋਗੇ, ਸੁਖਬੀਰ ਸਿੰਘ ਬਾਦਲ ਜਦ ਉੱਥੇ ਬੋਲੇ, ਜਿਹੜਾ ਸਟੇਜ ਸੈਕਟਰੀ ਹੈ ਉਹਨੇ ਇਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਸੰਬੋਧਨ ਕਰਕੇ ਜਿਹੜਾ ਹੈ ਬੁਲਾਇਆ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਬੋਲਣਗੇ। ਤੇ ਦੱਸੋ ਇਹ ਹੁਣ ਇਸ ਤੋਂ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਉਹ ਅਕਾਲੀ ਦਲ ਤੇ ਪ੍ਰਧਾਨਗੀ ਤੋਂ ਲਾਹਿਆ ਗਿਆ ਉਹਨਾਂ ਨੂੰ, ਤੇ ਇਹ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਦੱਸ ਰਹੇ ਨੇ। ਫਿਰ ਉੱਥੇ ਇਹ ਗੱਲਾਂ ਕਹੀਆਂ ਗਈਆਂ ਵੀ ਜੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਤੇ ਝੂਠੇ ਇਲਜ਼ਾਮ ਲਾਏ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੇ ਤੇ ਝੂਠੇ ਇਲਜ਼ਾਮ ਲਾਏ ਗਏ। ਹੁਣ ਇਲਜ਼ਾਮ ਕਿਹਨੇ ਲਾਏ ਨੇ? ਇਲਜ਼ਾਮ ਲਾਏ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਵੀ ਇਹ ਤੁਹਾਡੇ ਤੇ ਇਲਜ਼ਾਮ ਨੇ, ਤੁਸੀਂ ਇਹਨਾਂ ਦੇ ਦੱਸੋ ਸੱਚੇ ਜਾਂ ਝੂਠੇ। ਸੋ ਕੀ ਸੁਖਬੀਰ ਸਿੰਘ ਬਾਦਲ ਇਹ ਕਹਿਣਾ ਚਾਹੁੰਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਪੰਜ ਸਿੰਘ ਸਾਹਿਬਾਨਾਂ ਨੇ ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਉਹ ਝੂਠੇ ਸੀ? ਕਿਹਨੂੰ ਝੂਠਾ ਸਾਬਤ ਕਰਨਾ ਚਾਹੁੰਦੇ ਨੇ ਉਹ? ਇਹਦਾ ਜਵਾਬ ਉਹਨਾਂ ਨੂੰ ਦੇਣਾ ਪਊਗਾ। ਤੇ ਉਹ ਉਸ ਪਵਿੱਤਰ ਜਗ੍ਹਾ ਤੇ ਖੜ੍ਹ ਕੇ ਉਹਨਾਂ ਨੇ ਇੱਕ ਇੱਕ ਇਲਜ਼ਾਮ ਨੂੰ ਮੰਨਿਆ ਤੇ ਅੱਜ ਆ ਕੇ ਕਹਿੰਦੇ ਜੀ ਇਹ ਤਾਂ ਸਾਰਾ ਝੂਠ ਹੈ। ਤੇ ਫਿਰ ਕਿੱਥੇ ਰਹਿ ਗਈ ਪੰਥਕ ਦੀ ਗੱਲ? ਕਹਿੰਦੇ ਜੀ ਅਸੀਂ ਕਮਜ਼ੋਰ ਕੀਤਾ ਜਾ ਰਿਹਾ। ਕਮਜ਼ੋਰ ਕਰਨ ਵਾਸਤੇ ਕੋਈ ਬਾਹਰਲੀ ਤਾਕਤ ਸਿੱਖ ਕੌਮ ਨੂੰ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਮਰੱਥਾ ਨਹੀਂ ਰੱਖਦੀ। ਜੇ ਅਕਾਲੀ ਦਲ ਕਮਜ਼ੋਰ ਹੋਇਆ ਤਾਂ ਆਪਦੀਆਂ ਕੀਤੇ ਫੈਸਲਿਆਂ ਕਰਕੇ, ਗਲਤੀਆਂ ਕਰਕੇ, ਅਤੇ ਸਭ ਤੋਂ ਵੱਡਾ ਜ਼ਿੰਮੇਵਾਰ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਤੇ ਇਹ ਸਪਸ਼ਟ ਰੂਪ ਦੇਖੋ ਤੁਸੀਂ, ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮਨਾਮਾ ਸੀ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਐਦੋਂ ਵੱਧ ਕਿਸੇ ਨੂੰ ਕੀ ਤੁਸੀਂ ਕਿਸੇ ਤੇ ਆਰੋਪ ਲੱਗ ਸਕਦੇ ਨੇ ਵੀ ਤੁਸੀਂ ਨੈਤਿਕ ਅਧਿਕਾਰ ਹੀ, ਤੇ ਤੁਸੀਂ ਅੱਜ ਵੀ ਕਹੋ ਵੀ ਜੀ ਲੋਕ ਸਾਨੂੰ ਜਿਹੜਾ ਹੈ ਫਲਾਣਾ ਕਮਜ਼ੋਰ ਕਰ ਰਿਹਾ, ਫਲਾਣਾ ਕਮਜ਼ੋਰ ਕਰ ਰਿਹਾ। ਸੋ ਉਹਨਾਂ ਦੀ ਟੋਟਲ ਇੱਕ ਫਾਲਸ ਨੈਰੇਟਿਵ ਇਹਨਾਂ ਨੇ ਉੱਥੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਦੀਆਂ ਕਮੀਆਂ ਦੂਰ ਕਰਨ ਦੀ ਬਜਾਏ ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ ਇੱਕ ਪੰਥਕ ਸੋਚ ਸੀ, ਉਹਦੇ ਤੇ ਆਉਣ ਦੀ ਬਜਾਏ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦੀ ਬਜਾਏ ਇਹਨਾਂ ਨੇ ਉਹਦੇ ਉਲਟ ਰਸਤਾ ਅਖਤਿਆਰ ਕੀਤਾ। ਤੇ ਇਹ ਜਿਹੜਾ ਹੁਣ ਜਾ ਕੇ ਦੋਸ਼ ਜਾਂ ਸਾਰੇ ਆਪਦੇ ਕੀਤੇ ਗੁਨਾਹਾਂ ਨੂੰ ਬਾਅਦ ਮੁੱਕਰਨ ਦੀ ਇਹ ਜਿਹੜੀ ਕੋਸ਼ਿਸ਼ ਹੈ, ਇਹ ਕਿਸੇ ਨੇ ਪ੍ਰਵਾਨ ਨਹੀਂ ਕਰਨੀ। ਨਾਲੇ ਮੈਂ ਤਾਂ ਇਹੀ ਬੇਨਤੀ ਕਰਦਾਂਗਾ, ਖਾਸ ਤੌਰ ਤੇ ਜਿਹੜੇ ਇਹਨਾਂ ਨੇ ਕਮੇਟੀ ਬਣਾਈ ਹੈ, ਉਹਦੇ ਵਿੱਚੋਂ ਮੈਂ ਦੇਖ ਰਿਹਾ ਬਹੁਤ ਕੱਲ੍ਹ ਮੈਂਬਰ ਸਾਹਿਬਾਨਾਂ ਦੀ ਗੈਰ ਹਾਜ਼ਰੀ ਵੀ ਰਹੀ, ਵੀ ਅੱਜ ਜਿਹੜਾ ਹੈ ਸਮਾਂ ਆ ਗਿਆ ਵੀ ਫੈਸਲਾ ਕਰਨ ਦਾ ਵੀ ਤੁਸੀਂ ਕਿਹਦੇ ਨਾਲ ਖੜ੍ਹੇ ਹੋ। ਕੀ ਤੁਸੀਂ ਅਕਾਲੀ ਦਲ ਨਾਲ ਖੜ੍ਹੇ ਹੋ ਜਾਂ ਇੱਕ ਪਰਿਵਾਰ ਦੇ ਨਾਲ ਖੜ੍ਹੇ ਹੋ, ਇੱਕ ਵਿਅਕਤੀ ਦੇ ਨਾਲ ਖੜ੍ਹੇ ਹੋ? ਕੀ ਤੁਸੀਂ ਅਕਾਲ ਤਖਤ ਸਾਹਿਬ ਨਾਲ ਖੜ੍ਹੇ ਹੋ ਜਾਂ ਇੱਕ ਵਿਅਕਤੀ ਦੇ ਨਾਲ ਖੜ੍ਹੇ ਹੋ? ਇਹ ਫੈਸਲਾ ਹੁਣ ਜਿਹੜੀ ਕਮੇਟੀ ਬਣਾਈ ਹੈ, ਪੈਰਲਲ ਕਮੇਟੀ, ਉਹਦੇ ਮੈਂਬਰ ਜਿਹੜੇ ਜੇ ਕੋਈ ਕੰਮ ਕਰਦੇ ਨੇ ਜਾਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਤਾਂ ਸਪਸ਼ਟ ਰੂਪ ਵਿੱਚ ਇਹ ਹੋਏਗਾ ਵੀ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰ ਰਹੇ ਨੇ। ਤੇ ਮੈਨੂੰ ਉਮੀਦ ਹੈ ਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਬਾਦਲ ਦਲ ਕਹਿ ਲਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਹਾਉਣ ਦਾ ਅਧਿਕਾਰ ਗਵਾ ਚੁੱਕੇ ਨੇ, ਬਾਦਲ ਦਲ ਦੇ ਅੱਜ ਵੀ ਬਹੁਤ ਐਸੇ ਆਗੂ ਨੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ। ਤੁਸੀਂ ਮੀਟਿੰਗ ਹੋਈ ਜਦ ਜਿਹੜੀ ਪਿੱਛੇ ਵਰਕਿੰਗ ਕਮੇਟੀ ਦੇ, ਉਹਦੇ ਵਿੱਚ ਵੀ ਬਹੁਤ ਲੀਡਰਾਂ ਨੇ ਖੜ੍ਹੇ ਹੋ ਕੇ ਗੱਲਾਂ ਕਹੀਆਂ ਵੀ ਜੀ ਅਸੀਂ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇਨ ਬਿਨ ਲਾਗੂ ਕਰ। ਸੋ ਉਹ ਲੋਕ, ਉਹਨਾਂ ਲੀਡਰਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਚਾਹੇ ਸਾਡੇ ਉਹਦੇ ਨਾਲ ਉਹਨਾਂ ਨਾਲ ਪਿਛਲੇ ਸਮੇਂ 'ਚ ਕੋਈ ਮਤਭੇਦ ਰਹੇ ਹੋਣ। ਲੌਂਗੋਵਾਲ ਸਾਹਿਬ ਹੋ ਗਏ, ਝੁੰਦਾ ਸਾਹਿਬ ਹੋ ਗਏ, ਲੋਧੀ ਨੰਗਲ ਜੀ ਹੋਏ, ਮਹਿਤਾ ਜੀ, ਜਿਨ੍ਹਾਂ ਨੇ ਇਹ ਸਪਸ਼ਟ ਰੂਪ ਵਿੱਚ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹੇ ਨੇ, ਉਹ 'ਚ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਤੇ ਹੋਰ ਵੀ ਜਿਹੜੇ ਜਿਹੜੇ ਆਗੂ ਨੇ ਉਹਨਾਂ ਨੂੰ ਅੱਜ ਸਮਾਂ ਹੈ ਵੀ ਜਿਸ ਸੋਚ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ ਉਸ ਤੇ ਪਹਿਰਾ ਦੇਣ ਦੀ ਅੱਜ ਲੋੜ ਹੈ। ਤੇ ਮੈਨੂੰ ਪੂਰਾ ਭਰੋਸਾ ਹੈ ਵੀ ਉਹ ਜਿਹੜੇ ਲੋਕ, ਜਿਹੜੇ ਲੀਡਰ ਨੇ, ਉਹ ਅੱਜ ਸੁਖਬੀਰ ਸਿੰਘ ਨੂੰ ਬੇਦਾਵਾ ਦੇ ਕੇ ਕੌਮ ਦੇ ਨਾਲ ਖੜਨਗੇ, ਪੰਥ ਨਾਲ ਖੜਨਗੇ। ਜਿਹੜੇ ਲੋਕ ਅਕਾਲ ਤਖਤ ਸਾਹਿਬ ਨੂੰ ਬੇਦਾਵਾ ਦੇ ਕੇ ਉੱਥੇ ਰੈਲੀ ਕਰਕੇ ਆਏ ਨੇ, ਲੋਕਾਂ ਨੂੰ ਜਿਹੜਾ ਸੰਗਤ ਨੂੰ ਚੜ੍ਹਾ ਕੇ ਆਏ ਨੇ, ਉਹ ਅੱਜ ਜਿਹੜਾ ਹੈ ਉਹਨਾਂ ਨੂੰ ਜਿਹੜਾ ਪਛਾੜਨ ਦੀ ਲੋੜ ਹੈ, ਉਹ ਸਾਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ। ਇਹ ਜਿਹੜਾ ਅਸਤੀਫੇ ਦਾ ਵੀ ਹੈ, ਇਹ ਵੀ ਇੱਕ ਪਖੰਡ ਹੈ, ਕਿਉਂਕਿ ਇਹਨਾਂ ਨੇ ਅਸਤੀਫਾ ਦੇ ਕੇ ਨਾਲ ਹੀ ਦੁਬਾਰੇ ਪ੍ਰਧਾਨ ਬਣਾਉਣ ਦਾ ਆਪਦਾ ਪ੍ਰਬੰਧ ਕਰ ਲਿਆ, ਆਪਦੀ ਕਮੇਟੀ ਬਣਾ ਕੇ ਉਹਨਾਂ ਦੇ ਰਾਹੀਂ ਭਰਤੀ ਕਰਕੇ ਜਿਹੜਾ ਆਪਦੇ ਆਪ ਨੂੰ ਪ੍ਰਧਾਨ। ਇਹ ਤਾਂ ਸਿਰਫ ਮੈਂ ਤਾਂ ਇਹ ਮੰਨਦਾ ਵੀ ਛੁੱਟੀ ਗਏ ਨੇ, ਅਸਤੀਫਾ ਨਹੀਂ ਦਿੱਤਾ। ਜਿਹੜੀਆਂ ਗੱਲਾਂ ਜਿਵੇਂ ਉੱਥੇ ਪ੍ਰਧਾਨ ਉਹਨਾਂ ਨੂੰ ਕਿਹਾ ਗਿਆ ਵੀ ਅਕਾਲੀ ਦਲ ਦੇ ਪ੍ਰਧਾਨ ਜੀ ਬੋਲਣਗੇ, ਇਹ ਸਿਰਫ ਉਹਨਾਂ ਦੀ ਬੇਟੀ ਦਾ ਸ਼ਾਦੀ ਹੈ, ਉਹਦੇ ਵਿੱਚ ਰੁੱਝੇ ਹੋਏ ਨੇ ਉਹ, ਉਹਦੇ ਕਰਕੇ ਇੱਕ ਰੂਪ 'ਚ ਉਹ ਛੁੱਟੀ ਤੇ ਗਏ ਨੇ। ਉਹਨਾਂ ਨੇ ਇਹ ਵੀ ਜਿਹੜਾ ਅਕਾਲ ਤਖਤ ਸਾਹਿਬ ਦਾ ਕੋਈ ਹੁਕਮ ਮੰਨਣ ਵਾਲੀ ਗੱਲ ਨਹੀਂ ਹੈਗੀ। ਸੋ ਮੈਂ ਅੱਜ ਇਹ ਗੱਲ ਬੜਾ ਇਹ ਸਿੱਖ ਕੌਮ ਨੂੰ, ਪੰਥ ਨੂੰ ਇਹ ਬੇਨਤੀ ਕਰਦਾ ਵੀ ਇਹ ਗੱਲਾਂ ਜਿਹੜੀਆਂ ਇਹ ਸਾਰੀਆਂ ਤਾਕਤਾਂ ਨੇ, ਇਹਨਾਂ ਨੂੰ ਅੱਜ ਬਿਲਕੁਲ ਪਛਾਣਨ ਦੀ ਲੋੜ ਹੈ। ਤੇ ਜਿਹੜਾ ਅੱਜ ਕੌਮ ਨੂੰ ਜੋ ਭਾਵਨਾ ਸੀ ਸਿੰਘ ਸਾਹਿਬ ਦੀ ਵੀ ਪੰਥ ਨੂੰ ਇਕੱਠਾ ਕੀਤਾ ਜਾਵੇ, ਜਿਹੜਾ ਖੇਰੂ ਖੇਰੂ ਤਾਕਤ ਹੋਈ ਆ ਉਹਨੂੰ ਇਕੱਠਾ ਕਰਨ ਵਾਸਤੇ ਉਹ ਜਿਹੜੇ ਨੇ ਉਸ ਸੋਚ ਨੂੰ ਜਿਹੜਾ ਅੱਗੇ ਤੋਰਨ ਦੀ ਲੋੜ।
ਮੇਨ ਤਾਂ ਇਹੀ ਹੈ ਵੀ ਜਿਹੜੀ ਕੱਲ੍ਹ ਦੀ ਰੈਲੀ ਸੀ, ਉਹ ਅਕਾਲ ਤਖਤ ਸਾਹਿਬ ਨੂੰ ਚੈਲੰਜ ਹੈ, ਡਾਇਰੈਕਟ ਚੈਲੰਜ।
ਬਿਲਕੁਲ ਜੀ, ਉੱਥੇ ਦੇਖੋ ਉਹਨਾਂ ਨੇ ਕਿਹਾ ਵੀ ਮੈਨੂੰ ਸਾਨੂੰ ਬਦਨਾਮ ਕਰ ਰਹੇ ਨੇ, ਤੇ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਤੁਸੀਂ ਆਹ ਦੋਸ਼ ਨੇ ਤੁਹਾਡੇ, ਕੌਣ ਬਦਨਾਮ ਕਰ ਰਿਹਾ, ਕੀ ਕਹਿਣਾ ਚਾਹੁੰਦੇ ਨੇ ਉਹ, ਕੌਣ ਬਦਨਾਮ ਕਰ ਰਿਹਾ?
ਦੂਸਰਾ ਜਿਹੜੀ ਜਿਹੜੀ ਸੱਤ ਸੱਤ ਮੈਂਬਰੀ ਕਮੇਟੀ ਦੇ ਵਿੱਚ
ਇਸ ਇਸ ਮੁੱਦੇ ਲੈ ਕੇ ਤੁਸੀਂ ਅਕਾਲ ਤਖਤ ਜਾਓਗੇ ਦੁਬਾਰਾ?
ਦੇਖੋ, ਅਕਾਲ ਤਖਤ ਸਾਹਿਬ ਨੂੰ ਜਿਹੜੀ ਸਾਡੀ ਕਮੇਟੀ ਦੇ ਮੈਂਬਰ ਸੀ, ਉਸ ਸੱਤ ਮੈਂਬਰੀ ਕਮੇਟੀ 'ਚ ਪਾਏ ਸੀ, ਉਹਨਾਂ ਨੇ ਮਿਲਣ ਦਾ ਟਾਈਮ ਲਿਆ ਸੀ। ਸਿੰਘ ਸਾਹਿਬ ਨੇ ਹਜੇ ਤੱਕ ਟਾਈਮ ਨਹੀਂ ਦਿੱਤਾ। ਜਦ ਟਾਈਮ ਦੇਣਗੇ ਉਹ ਆ ਕੇ ਸਾਰਾ ਪੱਖ ਰੱਖ ਕੇ ਆਉਣਗੇ। ਤੇ ਉਹ ਕਿਤੇ, ਕਿਉਂਕਿ ਹੁਣ ਮਾਨਤਾ ਉਸ ਸੱਤ ਮੈਂਬਰੀ ਕਮੇਟੀ ਦੀ ਹੈ, ਅਸੀਂ ਵੀ ਆਪਦਾ ਇੱਕ ਜਿਹੜਾ ਧੜਾ ਭੰਗ ਕਰ ਚੁੱਕੇ ਹਾਂ, ਤੇ ਉਸ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਹੁਣ ਅਕਾਲ ਤਖਤ ਸਾਹਿਬ ਨਾਲ ਰਾਬਤਾ ਕਰਕੇ ਆਪਦਾ ਜੋ ਵੀ ਕੋਈ ਫੈਸਲਾ ਕਰਾਉਣਗੇ ਦੇਖਦੇ ਹਾਂ।
ਧਾਮੀ ਧਾਮੀ ਸਾਹਿਬ ਉਹਦੇ ਹੈਡ ਨੇ,
ਧਾਮੀ ਸਾਹਿਬ ਨੂੰ ਉਹਦਾ ਕਨਵੀਨਰ ਬਣਾਇਆ ਗਿਆ ਸੀਗਾ।
ਕਨਵੀਨਰ, ਤੇ ਹੋਰ ਕੌਣ ਕੌਣ ਉਹਦੇ
ਉਹਦੇ ਵਿੱਚ ਬਡੂੰਗਰ ਸਾਹਿਬ, ਬਡੂੰਗਰ ਸਾਹਿਬ, ਵਡਾਲਾ ਸਾਹਿਬ, ਮਨਪ੍ਰੀਤ ਸਿੰਘ ਰਿਆਲੀ, ਜਥੇਦਾਰ ਸੰਤਾ ਸਿੰਘ ਮਹਿਤਪੁਰ, ਇਕਬਾਲ ਸਿੰਘ ਜੀ ਝੁੰਦਾ, ਹਾਂਜੀ, ਤੇ ਤੇ ਇੱਕ
ਹੈ? ਬਡੂੰਗਰ ਸਾਹਿਬ ਹੋ ਗਏ, ਸੰਤਾ ਸਿੰਘ ਮਹਿਤਪੁਰ,
ਬੀਬੀ ਸਤਵੰਤ ਕੌਰ।
ਆਪਣੀ ਬੀਬੀ ਸਤਵੰਤ ਕੌਰ ਜਿਹੜੇ ਭਾਈ ਅਮਰੀਕ ਸਿੰਘ ਜੀ ਦੇ ਸਪੁੱਤਰੀ ਨੇ, ਤੇ ਇਹੀ ਇਹੀ ਜਿਹੜੇ ਮੈਂਬਰ ਨੇ ਉਹਦੇ ਵਿੱਚ।
ਇਹੀ
ਛੇ ਸੱਤ ਹੋ ਗਏ।
ਹਾਂਜੀ, ਸੋ ਅੱਜ ਇੱਕ ਰੂਪ 'ਚ ਸਿੰਘ
ਇਹੀ ਗਏ ਨਹੀਂ ਜੀ ਉੱਥੇ, ਉੱਥੇ ਗਿਆ ਨਹੀਂ ਇਹਨਾਂ ਚੋਂ ਕੋਈ।
ਇਹਨਾਂ ਚ ਕੋਈ ਨਹੀਂ,
ਨਾ।
ਸਾਹਿਬ ਨੇ ਬੜਾ ਸਪਸ਼ਟ ਕਹਿਤਾ ਸੀ।
ਇਹ ਤੁਹਾਡੇ ਧੜੇ ਵਾਲੇ ਕਿਹੜੇ ਨੇ? ਜੇ ਤੁਹਾਡੇ ਨਹੀਂ, ਚਲੋ ਕਿਹੜੇ ਤੁਹਾਡੇ ਵਾਲੇ ਸੈਂਟਰ ਨੇ?
ਦੇਖੋ, ਹੁਣ ਧੜੇ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ। ਜਿਹੜੇ ਸਾਡੇ ਨਾਲ ਪਹਿਲਾਂ ਸੀ ਸੁਧਾਰ ਲਹਿਰ ਦੇ ਵਿੱਚ, ਵਡਾਲਾ ਸਾਹਿਬ ਤੇ ਆਪਣਾ ਸੰਤਾ ਸਿੰਘ ਮਹਿਤਪੁਰ ਜੀ ਸੀਗੇ।
ਹਾਂ ਹਾਂ, ਉਹ ਕਿਹੜੇ ਨੇ? ਸੰਤਾ ਸਿੰਘ ਨੇ ਦੋ ਨੇ, ਪੰਜ ਉਹਨਾਂ ਦੇ।
ਦੇਖੋ, ਇਹ 'ਚ ਕੋਈ ਗੱਲ ਨਹੀਂ, ਉਹਨਾਂ ਨੇ ਤਾਂ ਇੱਕ ਨਿਰਪੱਖ ਜਿਹੜਾ ਹੈ ਲੋਕ ਚੁਣੇ, ਜਿਹੜੇ ਉਹਨਾਂ ਨੂੰ ਲੱਗਿਆ ਸਿੰਘ ਸਾਹਿਬ ਨੂੰ ਵੀ ਇਹ ਇੱਕ ਸਹੀ ਚੋਣ ਕਰਾਉਣ ਦੇ ਵਿੱਚ, ਸੁਚੱਜੇ ਢੰਗ ਨਾਲ ਚੋਣ ਕਰਾਉਣ ਦੇ ਵਿੱਚ ਇਹ ਮਦਦ ਕਰ ਸਕਦੇ।
ਨਹੀਂ, ਚੋਣ ਤੇ ਭਰਤੀ ਦੋਨੇ ਚੀਜ਼ਾਂ ਸੀ।
ਦੋਨੇ ਚੀਜ਼ਾਂ ਇਹਨਾਂ ਨੇ ਕਰਾਉਣੀਆਂ ਸੀ ਤੇ ਭਰਤੀ ਵੀ।
ਹਾਂ, ਚੋਣ ਵੀ ਤੇ ਭਰਤੀ ਵੀ। ਤੇ ਹੁਣ ਜਿਹੜੀ ਕਮੇਟੀ ਆ ਉਹਦੇ
ਉਹਦੇ ਤਾਂ ਇਹਨਾਂ ਨੇ ਹਰ ਜ਼ਿਲ੍ਹੇ 'ਚ ਅੱਧ ਮੈਂਬਰ ਬਣਾਤੇ ਤੇ ਉਹਦੇ ਵਿੱਚ ਰਣੀਕੇ ਜੀ ਨੂੰ ਉਹਦਾ ਇੰਚਾਰਜ ਬਣਾਤਾ।
ਕਨਵੀਨਰ,
ਸੋ ਉਹਦਾ ਟੋਟਲੀ ਉਹਦੇ ਵਾਇਲੇਸ਼ਨ ਉਹਦੇ ਉਲਟ ਹੈ,
ਇਹ ਮਤਲਬ ਸੱਤ ਮੈਂਬਰੀ ਉਹਨਾਂ ਨੇ ਛੱਡ ਹੀ ਦਿੱਤੀ।
ਬਿਲਕੁਲ ਛੱਡਤੀ।
ਜਿਹੜੀ ਉਹ ਕਮੇਟੀ, ਉਹ ਕਿੰਨੇ ਮੈਂਬਰੀ ਹੈ?
ਉਹਦੇ ਤਾਂ ਹਰ ਜ਼ਿਲ੍ਹੇ ਦਾ ਇੰਚਾਰਜ, ਮੈਂ ਉਹ ਤਾਂ ਮੈਨੂੰ ਵੀਹ ਪੱਚੀ ਮੈਂਬਰੀ ਹੋਣੀ ਆ। ਹਾਂਜੀ,
ਹਰ ਜ਼ਿਲ੍ਹੇ ਵਿੱਚ ਵੱਖਰਾ ਵੱਖਰਾ।
ਅੱਜ ਇਸ ਮੌਕੇ ਤੇ ਡੱਲੇਵਾਲ ਸਾਹਿਬ ਦਾ ਵੀ ਦੇਖੋ ਬੜਾ ਗੰਭੀਰ, ਦਿਨ ਪਰ ਦਿਨ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਸੋ ਸਾਰੀਆਂ ਜਥੇਬੰਦੀਆਂ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ, ਮੈਂ ਅਪੀਲ ਹੀ ਕਰਦਾ ਕਿ ਸਾਰੇ ਇਕਮੁੱਠ ਹੋ ਕੇ ਕਿਉਂਕਿ ਜਦ ਤਾਕਤ ਵੰਡੀ ਜਾਵੇ ਤਾਂ ਉਦੋਂ ਆਪਾਂ ਦੇਖਿਆ ਹੀ ਹੈ ਵੀ ਹਾਲਾਤ ਕੀ ਬਣਦਾ। ਜਿਵੇਂ ਆ ਪੰਥਕ ਅੱਜ ਤੁਸੀਂ ਹਾਲਾਤ ਦੇਖ ਰਹੇ ਹੋ, ਇਸੇ ਕਰਕੇ ਹੈ ਵੀ ਅੱਡ ਅੱਡ ਧੜਿਆਂ ਦੇ ਵਿੱਚ, ਅੱਡ ਅੱਡ ਧਿਰਾਂ ਦੇ ਵਿੱਚ ਕੌਮ ਵੰਡੀ ਗਈ। ਕੋਈ ਗਰਮ ਖਿਆਲੀ, ਕੋਈ ਨਰਮ, ਕੋਈ ਬਾਗੀ, ਕੋਈ ਦਾਗੀ, ਇਹ ਇਸ ਤਰੀਕੇ ਦੇ ਜਿਹੜੇ ਇਹ ਇਹ ਨਾਮ ਲੱਗ ਗਏ। ਸੋ ਇਸ ਤੋਂ ਸਿੱਖ ਕੇ ਜਿਹੜਾ ਹੈ, ਜਿਵੇਂ ਪਹਿਲਾਂ ਦਿੱਲੀ ਦਾ ਮੋਰਚਾ ਜਿਹੜਾ ਜਿੱਤਿਆ, ਉਸੇ ਤਰ੍ਹਾਂ ਇਹ ਵੀ ਜਿਹੜਾ ਮੋਰਚਾ ਜਿੱਤਿਆ ਜਾ ਸਕਦਾ ਜੇ ਸਾਰੀਆਂ ਕਿਸਾਨੀ ਧਿਰਾਂ ਇਕੱਠੀਆਂ ਹੋਣ। ਤੇ ਮੈਂ ਸਮਝਦਾ ਅੱਜ ਲੋੜ ਹੈ, ਡੱਲੇਵਾਲ ਸਾਹਿਬ ਦੀ ਬੜੀ ਵੱਡੀ ਦੇਣ ਹੈ, ਉਹਨਾਂ ਨੇ ਬਹੁਤ ਵੱਡੀ ਇੱਕ ਜੁਰਤ ਕੀਤੀ ਹੈ। ਸੋ ਉਹਨਾਂ ਦਾ ਸਾਰਿਆਂ ਨੂੰ ਸਾਥ ਨਾਲ ਦੇ ਕੇ ਇਸ ਦਿੱਲੀ ਦੇ ਨਾਲ, ਦਿੱਲੀ ਦੀ ਸਰਕਾਰ ਦੇ ਨਾਲ ਜਿਹੜਾ ਉਹਨਾਂ ਨੇ ਟਾਕਰਾ ਲਿਆ, ਬੜਾ ਦਲੇਰਾਨਾ ਫੈਸਲਾ ਹੈ। ਤੇ ਪਰ ਅੱਜ ਉਹਨਾਂ ਦੀ ਜਾਨ ਬਚਾਉਣ ਦੀ ਲੋੜ ਹੈ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਅੱਜ ਵੀ ਕੌਮ ਨੂੰ ਅਤੇ ਜਿਹੜੀ ਕਿਸਾਨੀ ਨੂੰ ਉਹਨਾਂ ਦੀ ਬਹੁਤ ਵੱਡੀ ਸੇਵਾਵਾਂ ਦੀ ਲੋੜ ਹੈ। ਇਸੇ ਤਰੀਕੇ ਨਾਲ ਨਿਰੰਤਰ ਸੇਵਾਵਾਂ ਕਰਦੇ ਰਹਿਣ, ਉਹਦੇ ਵਾਸਤੇ ਜ਼ਰੂਰੀ ਹੈ ਵੀ ਉਹਨਾਂ ਦੀ ਇਸ ਜਿੱਤ ਵਿੱਚ ਸਾਰੇ ਰਲ ਕੇ ਯੋਗਦਾਨ ਪਾਉਣ।
ਇਸ ਤਰ੍ਹਾਂ ਵੱਡੇ ਵੱਡੇ ਅਧਿਕਾਰੀ ਆ ਰਹੇ ਨੇ ਮਨਾਉਣ ਲਈ, ਲੇਕਿਨ ਉਹ ਉਹ ਕਹਿੰਦੇ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨਹੀਂ ਮੰਨਣ ਮੰਨ।
ਦੇਖੋ, ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਇਹ ਦੋਨੇ ਬਰਾਬਰ ਦੀਆਂ ਜ਼ਿੰਮੇਵਾਰ ਨੇ। ਪੰਜਾਬ ਸਰਕਾਰ ਨੇ ਤਾਂ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀ ਕਿ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਸੋ ਅੱਜ ਉਹ ਵੀ ਆਪਦੇ ਇਸ ਵਾਅਦੇ ਤੋਂ ਨਹੀਂ ਭੱਜ ਸਕਦੀ ਵੀ ਤੁਸੀਂ ਸਾਰਾ ਕੁਝ ਜਾਣਦੇ ਸੀ। ਜਾਂ ਤਾਂ ਕੋਈ ਅਨਾੜੀ ਹੋਵੇ ਨਾ, ਕੇਜਰੀਵਾਲ ਜੀ ਨੂੰ ਪਤਾ ਨਹੀਂ ਸੀਗਾ ਵੀ ਐਮਐਸਪੀ ਦੇ ਸਕਦੇ ਕਿ ਨਹੀਂ ਦੇ ਸਕਦੇ, ਫਿਰ ਕਿਉਂ ਵਾਅਦਾ ਕੀਤਾ ਸੀ? ਸੋ ਉਹ ਉਹਨਾਂ ਨੂੰ ਵੀ ਵਾਅਦਾ ਪੂਰਾ ਕਰਨਾ ਚਾਹੀਦਾ। ਨਹੀਂ, ਕੇਂਦਰ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ, ਕੇਂਦਰ ਨੇ ਸਾਰੇ ਦੇਸ਼ ਵਿੱਚ ਲਾਗੂ ਕਰਨੀ ਹੈ। ਜੇ ਪੰਜਾਬ ਸਰਕਾਰ ਹੋਰ ਨਹੀਂ ਤਾਂ ਘੱਟੋ ਘੱਟ ਪੰਜਾਬ ਤਾਂ ਸਾਰੇ ਫਸਲਾਂ ਦਾ ਐਮਐਸਪੀ ਲਾਗੂ ਕਰੇ ਤੇ ਕੇਂਦਰ ਸਰਕਾਰ ਸਾਰੇ ਦੇਸ਼ ਵਿੱਚ ਲਾਗੂ ਕਰੇ।
ਸੋ ਹਰਿਆਣਾ ਹਰਿਆਣਾ ਸਰਕਾਰ ਨੇ ਜਿਸ ਤਰ੍ਹਾਂ ਅਨਾਉਂਸ ਕੀਤਾ।
ਤੇ ਉਹਨਾਂ ਦੀਆਂ ਹਾਂ, ਹਰਿਆਣੇ ਨੇ ਜਿਸ ਪੈਟਰਨ ਤੇ ਅਨਾਉਂਸ ਕੀਤਾ ਉਸ ਪੈਟਰਨ ਤੇ ਹੀ ਕਰ ਦੇਣ। ਹਜੇ ਮੈਂ ਨਹੀਂ ਕਹਿੰਦਾ ਵੀ ਉਹ ਦੇਖ ਲੈਣ ਵੀ ਕਿਵੇਂ ਉਹ ਲਾਗੂ ਕਰਨਗੇ, ਉਸ ਪੈਟਰਨ ਤੇ ਹੀ ਕੁਛ ਨਾ ਕੁਛ ਤਾਂ ਕਰਨ ਨਾ। ਬਿਲਕੁਲ ਤਾਂ ਇਹ ਵੀ ਨਹੀਂ ਭੱਜ ਸਕਦੇ ਵੀ ਜੀ ਅਸੀਂ ਤਾਂ ਸਾਡੇ ਤਾਂ ਅਸੀਂ ਕੁਛ ਕਰ ਹੀ ਨਹੀਂ ਸਕਦੇ। ਜੇ ਹਰਿਆਣਾ ਸਰਕਾਰ ਜਿੰਨਾ ਕਰ ਸਕਦੀ ਓਨਾ ਤੁਸੀਂ ਵੀ ਕਰੋ ਤੇ ਦੇਸ਼ ਦੀ ਸਰਕਾਰ ਸਾਰੇ ਦੇਸ਼ ਵਿੱਚ ਲਾਗੂ ਕਰੇ, ਕਿਉਂਕਿ ਇਹ ਕਿਸਾਨਾਂ ਦੀ ਲੜਾਈ ਸਿਰਫ ਪੰਜਾਬ ਦੀ ਨਹੀਂ ਹੈ, ਇਹ ਤਾਂ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਲੜ ਲੜ ਰਹੇ ਨੇ ਉਹ।